ਅੱਜ ਦੀ ਵਿਚਾਰ ਚਰਚਾ 'ਚ ਤੁਹਾਡਾ ਸਵਾਗਤ ਹੈ। ਅਸੀਂ ਇਸ ਵੇਲੇ dr dharamvir gandhi ਉਹਨਾਂ ਦੇ ਨਾਲ ਆ, ਉਹਨਾਂ ਦੇ ਘਰ ਘਰ ਤੇ ਉਹ ਕੈਂਡੀਡੇਟ ਨੇ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ, congress ਪਾਰਟੀ ਦੇ patiala ਲੋਕ ਸਭਾ ਹਲਕੇ ਤੋਂ। ਕਾਫੀ ਦਿਨਾਂ ਤੋਂ ਕੈਂਪੇਨ ਚੱਲ ਰਹੀ ਹੈ, ਹੁਣ ਬਿਲਕੁਲ ਆਖਰੀ ਪੜਾਅ ਹੈਗਾ ਅ, ਸਾਰੀ ਕੈਂਪੇਨ ਦਾ। rahul gandhi ਨੇ ਆਉਣਾ ਹੈਗਾ ਤੇ ਇਸ ਦੇ ਨਾਲ ਹੀ ਅਸੀਂ ਦੇਖਿਆ ਪ੍ਰਿਯੰਕਾ ਗਾਂਧੀ ਆ ਕੇ ਗਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹ ਸਾਰਾ ਤਜਰਬਾ ਉਹਨਾਂ ਦਾ ਕਿੱਦਾਂ ਦਾ ਰਿਹਾ। ਸਰ, ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ।
ਮੇਰਾ ਪਹਿਲਾ ਸਵਾਲ ਸਰ ਇਹੀ ਹੈ ਕਿ ਤੁਸੀਂ ਕੈਂਪੇਨ ਜਦੋਂ ਤੋਂ ਸ਼ੁਰੂ ਕੀਤੀ ਹੈ, ਹੁਣ ਤੱਕ ਕਾਫੀ ਹਾਲਾਤ ਬਦਲੇ ਨੇ ਦੇਸ਼ ਦੇ ਵੀ, ਹਲਕੇ ਦੇ ਵੀ, ਕਿੱਦਾਂ ਤੁਸੀਂ ਰੀਡ ਕਰ ਰਹੇ ਹੋ?
ਹਾਂਜੀ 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 ਦੇਖੋ, patiala ਦਾ ਬਹੁਤ ਵਧੀਆ ਮਾਹੌਲ ਹੈ, ਪੰਜਾਬ 'ਚ ਵਧੀਆ ਮਾਹੌਲ ਹੈਗਾ।
ਜੀ
ਜਿਹੜੀਆਂ congress ਦੀਆਂ ਨੀਤੀਆਂ ਹੈਗੀਆਂ, ਚਾਹੇ ਉਹ ਫਿਰਕਾ ਪ੍ਰਸਤੀ ਦੇ ਖਿਲਾਫ ਹੈਗੀ ਹੈ, ਚਾਹੇ ਉਹ ਕਾਰਪੋਰੇਟ ਸੈਕਟਰ ਦੇ ਖਿਲਾਫ ਹੈ, ਜੋ ਜਿਸ ਤਰ੍ਹਾਂ ਕਾਰਪੋਰੇਟ ਸੈੱਲ ਆਊਟ ਕੀਤਾ, ਸਾਰਾ ਦੇ ਮੁਲਕ ਨੂੰ ਵੇਚ ਦਿੱਤਾ ਗਿਆ, ਅਦਾਰੇ ਵੇਚ ਦਿੱਤੇ ਗਏ, ਚਾਹੇ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੈਗੀਆਂ, ਚਾਹੇ ਜਮਹੂਰੀਅਤ ਦਾ ਜੋ ਸੰਸਥਾਵਾਂ ਸੀਗੀਆਂ ਜਿਹੜੀਆਂ ਜਮਹੂਰੀਅਤ ਦੀ ਰਾਖੀ ਵਾਸਤੇ ਬਣਾਈਆਂ ਸੀਗੀਆਂ, ਈ ਡੀ ਹੈ, ਇਲੈਕਸ਼ਨ ਕਮਿਸ਼ਨ ਹੈਗਾ ਹੈ, ਸੀ ਬੀ ਆਈ ਹੈ, ਪ੍ਰੈਸ ਮੀਡੀਆ ਹੈ ਔਰ ਈਵਨ ਅਦਾਲਤਾਂ ਤੱਕ, ਉਹਨਾਂ ਸਭ ਤੇ ਖਤਰਾ ਮੰਡਰਾ ਰਿਹਾ ਹੈਗਾ ਜਾਂ ਉਹ ਤਕਰੀਬਨ ਕਾਬੂ ਕਰ ਲਈਆਂ ਗਈਆਂ ਹੈਗੀਆਂ, ਜੇਬੀ ਜਥੇਬੰਦੀਆਂ ਬਣਾ ਲਈਆਂ ਗਈਆਂ ਭਾਜਪਾ ਦੁਆਰਾ।
ਜੀ
ਉਹ ਸਾਰੇ ਖਤਰੇ ਸਾਨੂੰ Congress party anti corporate, pro democracy, pro secularism ਤੇ ਭਾਈਚਾਰੇ ਵਾਸਤੇ ਜਿਹੜਾ ਸਮਾਜਿਕ ਭਾਈਚਾਰਾ ਹੈਗਾ ਉਹ ਬਣਾਈ ਰੱਖਣ ਵਾਸਤੇ ਬੜਾ ਸਪਸ਼ਟ ਸਟੈਂਡ rahul gandhi ਸ਼ੁਰੂ ਤੋਂ ਲੈ ਲੈਂਦੇ ਆ ਰਹੇ ਨੇ।
ਜੀ
ਤੇ ਪੰਜਾਬ ਉਹਨਾਂ ਵਾਸਤੇ ਬੜੀ ਜਰਖੇਜ਼, ਇਹਨਾਂ ਗੱਲਾਂ ਵਾਸਤੇ ਜਰਖੇਜ਼ ਭੋਵੇਂ ਹੈ, ਕਿਉਂਕਿ ਪੰਜਾਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣ ਵਾਲੀ ਧਰਤੀ ਹੈ, ਸੰਗਤ ਲੰਗਰ ਪੰਗਤ ਦੀ ਧਰਤੀ ਹੈ।
ਜੀ
ਇਸ ਕਰਕੇ punjab congress ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਮੈਂ ਜਦੋਂ ਵੀ ਪਿੰਡਾਂ ਜਾਂਦਾ, ਸ਼ਹਿਰਾਂ ਜਾਂਦਾ, ਤਾਂ ਲੋਕ ਬੜੇ ਚਾਅ ਨਾਲ ਮਿਲਦੇ ਨੇ। ਲੋਕੀ ਇਹ ਫੈਸਲਾ ਕਰ ਚੁੱਕੇ ਨੇ congress ਨੂੰ ਵੱਡੀ ਗਿਣਤੀ ਵੋਟਾਂ ਪਾ ਕੇ patiala ਜਿਤਾਉਣਾ ਹੈਗਾ।
ਜੀ ਅ, ਤਾਂ ਆਪਾਂ ਦੇਖਿਆ ਕਿ ਜੋ ਅ, ਆਪਣੇ ਨਰਿੰਦਰ ਮੋਦੀ ਨੇ, ਉਹ ਵੀ ਪੰਜਾਬ ਆਏ ਨੇ, ਉਹਨਾਂ ਨੇ ਸਟੇਟਮੈਂਟ ਦਿੱਤੀ, ਮੇਰਾ ਬੜਾ ਡੂੰਘਾ ਰਿਸ਼ਤਾ ਪੰਜਾਬ ਨਾਲ, ਹੈ ਨਾ, ਤੇ ਫਿਰ ਪੰਜ ਪਿਆਰਿਆਂ ਦੇ ਨਾਲ ਵੀ ਉਹਨਾਂ ਨੇ ਆਪਣੀ ਇੱਕ ਰ- ਦੱਸਿਆ ਕਿ ਮੇਰਾ ਇੱਕ ਰਿਸ਼ਤਾ ਹੈਗਾ। ਤੁਸੀਂ ਉਹਨਾਂ ਦਾ ਸਾਰਾ ਜਿਹੜਾ ਰਿਸਪੌਂਸ ਹੈ ਪੰਜਾਬ ਦੇ ਵਿੱਚ ਆ ਕੇ ਜਿਹੜਾ ਚੋਣ ਪ੍ਰਚਾਰ ਦਾ, ਤੁਸੀਂ ਕਿੱਦਾਂ ਰੀਡ ਕਰ ਰਹੇ ਹੋ?
ਨਹੀਂ, ਪੰਜਾਬ 'ਚ ਭਾਜਪਾ ਦਾ ਆਧਾਰ ਹੀ ਨਹੀਂ ਹੈਗਾ।
ਹੂੰ
ਭਾਜਪਾ ਜੋ ਇਹਦੀ ਰਾਜਨੀਤੀ ਦੇਖੋ ਸ਼ੁਰੂ ਤੋਂ ਆਰ ਐਸ ਐਸ ਦੀ, ਇਹ ਘੱਟ ਗਿਣਤੀ ਵਿਰੋਧੀ, ਇਹ ਮਤਲਬ ਜਮਹੂਰੀਅਤ ਵਿਰੋਧੀ ਤੇ ਪ੍ਰੋ ਕੈਪੀਟਲ ਜਿਹੜੀ ਹੈਗੀ ਹੈ, ਜਿਹੜੇ ਕਿ ਇਹਦੇ ਦਸ ਸਾਲ ਸੱਤਾ ਮਿਲੀ ਹੈ, ਇਹਨਾਂ ਨੇ ਕਰਕੇ ਦਿਖਾਤਾ ਜੋ ਇਹ ਚਾਹੁੰਦੇ ਸੀਗੇ।
ਜੀ ਹੂੰ
ਤੇ ਭਾਰਤੀ ਸੰਵਿਧਾਨ ਨੇ ਸ਼ੁਰੂ ਤੋਂ ਨਹੀਂ ਮੰਨਿਆ, ਬਹੁਤ ਦੇਰ ਬਾਅਦ ਤਿਰੰਗਾ ਲਹਿਰਾਇਆ ਆਰ ਐਸ ਐਸ ਦੇ ਹੈੱਡਕੁਆਟਰ ਨਾਗਪੁਰ 'ਚ। ਤੇ ਇਸ ਕਰਕੇ ਪੰਜਾਬ ਨਾਲ ਕੋਈ ਕਨੈਕਟ ਨਹੀਂ ਹੈਗਾ ਮੋਦੀ ਸਾਹਿਬ ਦਾ, ਔਰ ਖਾਸ ਤੌਰ 'ਤੇ ਪੰਜਾਬ ਦੇ ਕਿਸਾਨਾਂ ਨਾਲ ਕੀਤਾ ਹੈਗਾ। ਜਿੰਨੀ ਡੇਢ ਸਾਲ 'ਚ ਪੰਜ ਛੇ ਸੌ ਕਿਸਾਨ ਸ਼ਹੀਦੀਆਂ ਪਾਈਆਂ ਹੈਗੀਆਂ, ਦਸ ਮਿੰਟ ਨਹੀਂ ਕੱਢੇ ਕਿਸਾਨਾਂ ਵਾਸਤੇ ਕਿ ਇਹਨਾਂ ਦੇ ਰੈਜ਼ੀਡੈਂਸ ਤੋਂ ਮੋਦੀ ਸਾਹਿਬ ਤੋਂ ਪੱਚੀ ਕਿਲੋਮੀਟਰ ਸੀ ਕਿਸਾਨਾਂ ਦਾ ਧਰਨਾ। ਆਰਾਮ ਨਾਲ ਕੋਈ ਵੀ ਸੀਐਮ ਆਪਣੇ ਲੋਕਾਂ ਵਾਸਤੇ ਆ ਸਕਦਾ, ਕਿਸਾਨ ਅੰਨਦਾਤਾ ਹੈਗੇ, ਪਰ ਦੇਖੇ ਪੰਜ ਮਿੰਟ ਬੋਲੇ ਵੀ ਨਹੀਂ ਕਦੀ, ਕਿ ਇੱਕ ਮਿੰਟ ਵੀ ਕਦੀ ਬੋਲੇ ਹੋਵੇ, ਇੱਕ ਮੌਨ ਧਾਰੀ ਰੱਖੀ ਹੈਗੀ ਹੈ।
ਹੂੰ ਜੀ।
ਹੁਣ ਜਦੋਂ ਵੋਟਾਂ ਦੀ ਲੋੜ ਹੈ ਤਾਂ ਪੰਜਾਬ 'ਚ ਪਖੰਡ ਕਰਕੇ ਕੇਸ ਆਪਣੀ ਪੱਗ ਸਜਾ ਕੇ, ਉਹਨੂੰ ਹੱਕ ਹੈ ਵੈਸੇ ਕਰ ਸਕਦਾ ਉਹ, ਪਰ ਉਹ ਕੋਈ ਨਰੇਟਿਵ ਹੈ ਨਹੀਂ ਪੰਜਾਬ ਵਾਸਤੇ, ਕੋਈ ਵਰਤਾਂਤ ਹੈ ਨਹੀਂ ਨਾ ਕੋਈ ਪੰਜਾਬ ਨੂੰ ਰਿਝਾਉਣ ਵਾਸਤੇ ਜਾਂ ਪੰਜਾਬ ਨੂੰ ਕੋਈ ਪੋਜ਼ਿਟਿਵ ਗੱਲ ਕਹਿਣ ਵਾਸਤੇ।
ਹੂੰ ਤਾਂ ਕਿ ਕਿਸਾਨਾਂ ਦੀ ਤੁਸੀਂ ਗੱਲ ਕੀਤੀ, ਕਿਸਾਨਾਂ ਦਾ ਪ੍ਰੋਟੈਸਟ ਵੀ ਨਾਲੋਂ ਨਾਲ ਚੱਲਦਾ ਰਿਹਾ, ਤੁਹਾਡੇ ਹਲਕੇ 'ਚ ਵੀ ਚੱਲਦਾ ਰਿਹਾ।
ਬਿਲਕੁਲ ਬਿਲਕੁਲ,
ਇੱਥੇ ਕਿਸਾਨ ਦੀ ਇੱਕ ਅਨਫੋਰਚੂਨੇਟ ਮੌਤ ਵੀ ਹੋਈ ਸੀ, ਹਨਾ?
ਹਾਂਜੀ ਹਾਂਜੀ
ਤੇ ਪੂਰੀ ਕੈਂਪੇਨ ਹੁਣ ਖਤਮ ਹੋ ਗਈ ਹੈ, ਪਰ ਜਿਹੜਾ ਕਿਸਾਨ ਪ੍ਰੋਟੈਸਟ ਹੈ, ਤੁਸੀਂ ਉਹਨੂੰ ਕਿੱਦਾਂ ਰੀਡ ਕਰਦੇ ਹੋ, ਜਿੱਦਾਂ ਉਹਨਾਂ ਨੇ ਬੀਜੇਪੀ ਨੂੰ ਅਪੋਜ਼ ਕੀਤਾ?
ਹਾਂਜੀ ਹਾਂਜੀ। ਦੇਖੋ, ਉਹਨਾਂ ਦਾ ਸੀਗਾ ਕਿ ਵੋਟ ਕੀ ਚੋਟ, ਉਹਨੇ ਪਹਿਲਾਂ ਅੰਸ਼ਕ ਰੂਪ ਵਿੱਚ ਅਪਲਾਈ ਕੀਤੀ ਇਹਦੇ ਯੂਪੀ ਦੇ ਚੋਣਾਂ ਵੇਲੇ।
ਜੀ।
ਹੁਣ ਉਹਨਾਂ ਦੇ ਐਸਕੇਐਮ ਦਾ ਫੈਸਲਾ ਹੈਗਾ ਕਿ ਵੋਟ ਭਾਜਪਾ ਨੂੰ ਨਹੀਂ ਪਾਣੀ। ਕੁਛ ਤਾਂ ਜਥੇਬੰਦੀਆਂ ਕਹਿੰਦੇ ਕਿ ਬੇਨੇ ਕੈਂਡੀਡੇਟ ਨੂੰ ਪਾਣੀ ਹੈ, ਕੁਛ ਨੇ ਕਿਹਾ ਕਿ ਅਸੀਂ ਮਤਲਬ congress ਨੂੰ ਪਾਣੀ ਹੈਗੀ, ਉਹ ਹਾਲਾਂਕਿ ਨੰਬਰ ਬਹੁਤ ਘੱਟ ਹੈਗਾ। ਕੋਈ ਗੁਪਤ ਪਾ ਰਹੀਆਂ, ਕੋਈ ਸਿੱਧਾ ਕਹਿ ਰਹੀਆਂ, ਤੇ ਪਰ ਹੁਣ ਪਰ ਇੱਕ ਗੱਲ ਪੱਕੀ ਹੈ ਕਿ ਭਾਜਪਾ ਨੂੰ ਪੰਜਾਬ 'ਚ ਵੋਟ ਨਹੀਂ ਪੈ ਰਹੀ ਹੈਗੀ ਹੈ, ਕਿਸਾਨ ਧੜਿਆਂ ਵੱਲੋਂ ਵੀ, ਸ਼ਹਿਰੀ ਅਰਬਨ।
ਹੂੰ ਤੇ ਪਰ ਬਹੁਤ ਸਾਰੇ ਲੋਕ ਕਹਿ ਰਹੇ ਕਿ ਉਹਨਾਂ ਦਾ ਜਿਹੜਾ ਡੈਮੋਕ੍ਰੈਟਿਕ ਰਾਈਟ ਹੈ ਪ੍ਰਚਾਰ ਕਰਨ ਦਾ ਇੱਕ ਪੋਲੀਟੀਕਲ ਪਾਰਟੀ ਦਾ, ਉਹਨੂੰ ਇਨਫਰਿੰਜ ਕਰਦਾ ਕਿਸਾਨ ਪ੍ਰੋਟੈਸਟ।
ਨਹੀਂ, ਬਿਲਕੁਲ ਠੀਕ ਹੈ। ਉਹ ਜਿਹੜੇ ਸਵਾਲ ਪੁੱਛਦੇ ਨੇ, ਸਵਾਲਾਂ ਜਵਾਬ ਦਿਓ, ਆਪਣੀ ਰੈਲੀ ਕਰ ਲਓ ਤੁਸੀਂ।
ਹੂੰ ਹੂੰ ਠੀਕ ਹੈ।
ਉਹ ਸਵਾਲਾਂ ਜਵਾਬ ਦੇ ਲਾਗੇ ਨਹੀਂ ਜਾਣ ਦਿੰਦੇ, ਉਹ ਸਵਾਲ ਨਹੀਂ ਪੁੱਛਣ ਦੇ।
ਹੂੰ ਜੀ।
ਜੇ ਕਿਸਾਨ ਕੋਈ ਹਿੰਸਾ ਕਰਦੇ ਆ, ਕੋਈ ਧੱਕਾ ਮੁੱਕੀ ਕਰਦੇ, ਫਿਰ ਤਾਂ ਉਹ ਕਹਿਣ ਕਿ ਵੀ ਸਾਡਾ ਰਾਈਟ ਇਨਫਰਿੰਜ ਹੁੰਦਾ ਹੈਗਾ।
ਹੂੰ
ਜੇ ਕਿਸਾਨ ਸਵਾਲ ਲੈ ਕੇ ਖੜੇ ਹੈਗੇ ਔਰ ਕਹਿੰਦੇ ਸਾਡੀ ਇਹਨਾਂ ਗੱਲਾਂ ਜਵਾਬ ਦਿਓ, ਉਹ ਫੇਸ ਨਹੀਂ ਕਰਨਾ ਚਾਹੁੰਦੇ ਉਹ।
ਜੀ ਜੀ ਇਹ ਜਿੱਦਾਂ ਅਮਿਤ ਸ਼ਾਹ ਵੀ ਲੁਧਿਆਣੇ ਆਏ ਨੇ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਹੜੇ ਲੋਕ ਅੱਤਵਾਦ ਨੂੰ ਇੱਥੇ ਸਪੋਰਟ ਕਰਨਗੇ ਕਿ ਬੜਾ ਅ, ਕਰਾਰਾ ਜਵਾਬ ਦੇਵਾਂਗੇ। ਤੁਹਾਨੂੰ ਲੱਗਦਾ ਕਿ ਪੰਜਾਬ 'ਚ ਅੱਤਵਾਦ ਨੂੰ ਕੋਈ ਸਪੋਰਟ ਕਰ?
ਕੋਈ ਅੱਤਵਾਦ ਨਹੀਂ ਪੰਜਾਬ 'ਚ, ਫਰਿੰਜ ਐਲੀਮੈਂਟ ਹਮੇਸ਼ਾ ਰਹੇ ਨੇ। ਹਰ ਦਸ ਪੰਦਰਾਂ ਸਾਲ ਬਾਅਦ ਕੋਈ ਨਾ ਕੋਈ ਬੰਦਾ ਉੱਠਦਾ ਔਰ ਆਮ ਤੌਰ ਤੇ ਸਰਕਾਰਾਂ ਆਪ ਹੀ ਉਠਾਉਂਦੀਆਂ ਹੈਗੀਆਂ।
ਹੂੰ ਜੀ।
ਤੁਸੀਂ ਬਹੁਤ ਸਾਰੇ ਫੀਨੋਮੀਨੇ ਦੇਖ ਲਓ ਕਿ ਸਰਕਾਰਾਂ ਦੇ ਉਠਾਏ ਹੋਏ ਹੈਗੇ ਆ।
ਹੂੰ ਜੀ।
ਸੋ ਹਿੰਦੂ ਵੋਟ ਬੈਂਕ ਨੂੰ ਖੁਸ਼ ਕਰਨ ਵਾਸਤੇ, ਇੱਕ ਹਊਆ ਖੜਾ ਕਰਨ ਵਾਸਤੇ ਖਾਲਿਸਤਾਨ ਦਾ, ਜਿਹੜਾ ਕਿ ਇਹਨਾਂ ਦੀ ਬਾਹਰਲੀ ਏਜੰਸੀਆਂ ਵੀ ਇਹੀ ਕੰਮ ਕਰਦੀਆਂ ਹੈਗੀਆਂ, ਬਾਹਰਲੇ ਬੰਦੇ ਵੀ ਹੈਗੇ, ਮੈਂ ਨਾਂ ਨਹੀਂ ਲੈਂਦਾ, ਉਹ ਵੀ ਜਦੋਂ ਵੀ ਕੋਈ ਮੌਕਾ ਹੁੰਦਾ ਤਾਂ ਉਹ ਅੱਗ ਲਾਉਣ 'ਚ ਕੋਈ ਕਸਰ ਨਹੀਂ ਛੱਡਦੇ।
ਹੂੰ ਹੂੰ
ਸੋ ਆਪਣੀ ਹਿੰਦੀ ਕੰਸਟੀਚੁਐਂਸੀ ਨੂੰ ਟੈਂਪਰੇਰੀ ਖੁਸ਼ ਕਰ, ਹਾਲਾਂਕਿ ਹਿੰਦੂ ਸਿੱਖ ਦਾ ਪੰਜਾਬ ਰੌਲਾ ਨਹੀਂ ਹੈ ਕੋਈ, ਕਦੀ ਕੋਈ ਪੰਜਾਬ ਦੰਗਾ ਹੋਇਆ ਹੀ ਨਹੀਂ, ਅੱਤਵਾਦ ਦੌਰਾਨ ਨਹੀਂ ਦੰਗਾ ਹੋਇਆ, ਦਿੱਲੀ ਦੰਗਿਆਂ ਬਾਅਦ ਪੰਜਾਬ ਦੰਗਾ ਨਹੀਂ ਹੋਇਆ।
ਹੂੰ ਹੂੰ
ਸੋ ਪੰਜਾਬ ਤਾਂ ਗੁਰਾਂ ਦੀ ਧਰਤੀ ਹੈ, ਪੰਜਾਬ ਆਰਾਮ ਨਾਲ ਵਸਦਾ, ਘੁੱਗ ਵਸਦਾ ਹੈਗਾ। ਸੋ ਇਹਦੀ ਇੱਕ ਕੋਸ਼ਿਸ਼ਾਂ ਨਹੀਂ, ਉਹਨੂੰ ਕੋਈ ਉਹਨਾਂ ਬੂਰ ਨਹੀਂ ਪੈਣ ਲੱਗਾ।
ਮੇਰਾ ਮੇਰਾ ਲਾਸਟ ਸਵਾਲ ਹੈ, ਜਦੋਂ ਤੁਸੀਂ ਅ, congress ਪਾਰਟੀ 'ਚ ਨਹੀਂ ਵੀ ਸੀ, ਜਦੋਂ ਤੁਸੀਂ congress ਪਾਰਟੀ ਜੁਆਇਨ ਕੀਤੀ, ਤੁਸੀਂ ਕੈਂਪੇਨ ਸ਼ੁਰੂ ਕੀਤੀ, ਤੁਸੀਂ ਪਹਿਲੇ ਦਿਨ ਤੋਂ ਇਹ ਕਹਿ ਰਹੇ ਹੋ ਕਿ ਆਈਡੀਓਲੋਜੀਕਲ ਫਾਈਟ ਹੈ ਕਿ ਦੇਸ਼ ਨੂੰ ਬਚਾਉਣ ਦੀ।
ਬਿਲਕੁਲ ਬਿਲਕੁਲ,
ਹੁਣ ਤੁਸੀਂ ਕਹਿ ਰਹੇ ਕੈਂਪੇਨ ਸਾਰੇ ਫੇਜ਼ਿਸ ਦੀ ਇਲੈਕਸ਼ਨ ਹੋ ਚੁੱਕੀ ਹੈ, ਲਾਸਟ ਫੇਜ਼ ਦੀ ਇਲੈਕਸ਼ਨ ਹੋਣੀ ਹੈ, ਅ, ਤਾਂ ਨਰਿੰਦਰ ਮੋਦੀ ਦੇ ਵੀ ਕਈ ਬਿਆਨ ਆਏ ਨੇ, ਕਈ ਬਦਲੇ ਨੇ, ਤਾਂ ਉਹ ਜਿਹੜੀ ਸਾਰੀ ਹੁਣ ਤੁਸੀਂ ਇਸ ਦੋ ਹਜ਼ਾਰ ਚੌਵੀ ਜਿਹੜੀ ਇਲੈਕਸ਼ਨ ਦੀ ਆਈਡੀਓਲੋਜੀਕਲ ਫਾਈਟ ਸੀ, ਉਹਨੂੰ ਅੱਜ ਅਖੀਰਲੇ ਪੜਾਅ ਤੇ ਕਿੱਥੇ ਦੇਖਦੇ ਹੋ?
ਹਾਂਜੀ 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 ਹਾਂਜੀ। ਦੇਖੋ, ਜੇਕਰ ਈਵੀਐਮ 'ਚ ਕੋਈ ਵੱਡਾ ਘਪਲਾ ਨਾ ਹੋਵੇ, ਜਿਹਦੇ ਬਾਰੇ ਸਾਰਿਆਂ ਦੇ ਸਵਾਲ ਸਵਾਲੀਆ ਚਿੰਨ੍ਹ ਨੇ, ਪੱਕਾ ਕਿਸੇ ਨੂੰ ਨਹੀਂ ਪਤਾ, ਪਰ ਜਿਸ ਤਰ੍ਹਾਂ ਵੋਟ ਸ਼ੇਅਰ ਵਧਾਇਆ ਗਿਆ ਗਿਆਰਾਂ ਦਿਨ ਬਾਅਦ ਸੱਠ ਤੋਂ ਪੈਂਹਠ ਛਿਆਹਠ ਕਰ ਦਿੱਤਾ ਗਿਆ, ਸ਼ੰਕਾਏਂ ਸ਼ੰਕਾਵਾਂ ਹੈਗੀਆਂ, ਪਰ ਕੁੱਲ ਮਿਲਾ ਕੇ ਹੈ ਕਿ ਜਿਹੜਾ ਅੱਗੇ ਕੀ ਹੁੰਦਾ ਸੀ ਕਿ ਮੋਦੀ ਤੇ ਭਾਜਪਾ ਨੈਰੇਟਿਵ ਸੈੱਟ ਕਰਦੀ ਸੀ ਤੇ congress ਦੇ ਵਿਰੋਧੀ ਪਾਰਟੀਆਂ ਜਵਾਬ ਦਿੰਦੀ ਸੀ।
ਜੀ ਜੀ। ਹੂੰ
ਇਸ ਵਾਰ congress ਦੇ ਵਿਰੋਧੀ ਪਾਰਟੀਆਂ ਨੈਰੇਟਿਵ ਸੈੱਟ ਕਰ ਰਹੀਆਂ ਔਰ ਮੋਦੀ ਨੂੰ ਜਵਾਬ ਦੇਣਾ ਪੈ ਰਿਹਾ।
ਤਾਂ ਅੰਬਾਨੀ ਅਡਾਨੀ ਦਾ ਜ਼ਿਕਰ ਜਿੱਦਾਂ।
ਤਾਂ ਹਾਂ, ਤਾਂ ਜੋ ਜਿਹੜਾ ਜ਼ਿਕਰ ਕੀਤਾ ਅੰਬਾਨੀ ਅਡਾਨੀ ਦਾ, ਜਾਂ भैंस खोल के ले जाएंगे, मंगलसूत्र छीन लेंगे, गरीबों में ये, ये मुसलमानों में, ਇਹ ਸਭ ਬੁੰਦਲਾਇਆ ਹੋਇਆ ਮੋਦੀ, ਘਬਰਾਇਆ ਹੋਇਆ ਮੋਦੀ, ਉਹਦੀ ਨਿਸ਼ਾਨੀ ਹੈਗੀ ਹੈ।
ਹੂੰ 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 ਜੀ, ਧੰਨਵਾਦ ਬਹੁਤ ਬਹੁਤ, all the best for your campaign.
Thank you, thank thank you, thank you.
Thank you ਜੀ। ਸੋ ਇਹ ਸਨ ਡਾਕਟਰ ਗਾਂਧੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ।
ਸਤਿ ਸ਼੍ਰੀ ਅਕਾਲ। ਅੱਛਾ, ਲੈ ਆ ਗਏ। ਅੱਛਾ ਅੱਛਾ, thank you, thank you.
ਉਹ ਕਾਫੀ ਪੁਰ ਉਮੀਦ ਨੇ ਆਪਣੀ ਕੈਂਪੇਨ ਨੂੰ ਲੈ ਕੇ ਤੇ ਆਈਡੀਓਲੋਜੀਕਲ ਫਾਈਟ ਜਿਹੜੀ ਉਹ ਕਹਿ ਰਹੇ ਨੇ ਕਿ ਦੇਸ਼ ਦੇ ਵਿੱਚ ਚੱਲ ਰਹੀ ਹੈ, ਤੇ ਇਸ ਸਾਰੀ ਕੈਂਪੇਨ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿੱਤ ਹੋਊਗੀ ਤੇ congress ਦੀ ਜਿੱਤ ਹੋਊਗੀ।
ਸਤਿ ਸ਼੍ਰੀ ਅਕਾਲ ਜੀ।
ਦੇਸ਼ ਦੇ ਵਿੱਚ ਜਿਹੜੀ ਈ ਵੀ ਐਮ ਦਾ ਕੋਈ ਇਸ਼ੂ ਨਾ ਹੋਇਆ ਤਾਂ ਇਹ ਜਿਹੜੀ ਮੋਦੀ ਦੀ ਜਿਹੜੀ ਕ੍ਰਿਮੀਨਲ ਪੋਲਿਟਿਕਸ ਹੈ, ਪ੍ਰੋ ਕਾਰਪੋਰੇਟ ਪੋਲਿਟਿਕਸ ਹੈ, ਉਹਦੀ ਹਾਰ ਇਸ ਚੋਣਾਂ ਦੇ ਵਿੱਚ ਯਕੀਨੀ ਹੈ, ਡਾਕਟਰ ਗਾਂਧੀ ਦਾ ਕਹਿਣਾ। ਪਰ ਇੱਕ ਜੂਨ ਦਾ ਦਿਨ ਦੱਸੂਗਾ, ਚਾਰ ਜੂਨ ਦਾ ਦਿਨ ਦੱਸੂਗਾ ਕਿ ਕਿੱਧਰਲੇ ਪਾਸੇ ਪਲੜਾ ਝੁਕਦਾ ਹੈਗਾ। ਕੈਮਰਾਮੈਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, patiala.